ਪੂਰੇ ਦੇਸ਼ ਵਾਸੀਆਂ ਨੂੰ, ਦੁਨੀਆ ਭਰ ਦੇ ਹਰ ਕੋਨੇ 'ਚ ਵੱਸਦੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ, ਔਰ ਮੈਂ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ, ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਏ। ਸੋ ਅੱਜ ਦੇ ਮੌਕੇ ਸਾਡੀਆਂ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ, ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ, ਸਾਡੇ ਬੀਐਸਐਫ, ਸਾਡੇ ਜਿਹੜੇ ਸੀਆਰਪੀ ਦੇ, ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਲੂਟ ਕਰਦਾ। ਬਹੁਤ ਕੁਰਬਾਨੀਆਂ ਹੋਈਆਂ, ਅੰਦਰ ਦੇਖ ਕੇ ਆਏ, ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ, ਸੁੱਖ ਸ਼ਾਂਤੀ ਰਵੇ, ਸਾਡਾ ਹਰ ਪੱਖੋਂ ਵਿਕਾਸ ਹੋਵੇ। ਇਹ ਮੈਂ ਅੱਜ ਕਾਮਨਾ ਵੀ ਕਰਦਾ ਔਰ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ।
ਸਰ, ਜਿਸ ਤਰ੍ਹਾਂ ਦੇ ਨਾਲ ਅ, ਜਿਸ ਤਰ੍ਹਾਂ ਗ੍ਰਨੇਡ ਹਮਲੇ ਹੋ ਰਹੇ ਨੇ ਹਨਾ, ਕਈ ਜਿਹੜੇ ਪ- ਹੈਗੇ ਨੇ ਕਾਰੋਬਾਰੀ, ਉਹ ਪੰਜਾਬ ਛੱਡ ਕੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ। ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ, ਬਾਕੀ ਗੱਲ ਨਹੀਂ ਕਰਨੀ। ਠੀਕ।
ਸਰ, ਕਲਾਨੌਰ ਤੋਂ ਇੱਕ ਜਵਾਨ ਜਿਹੜਾ ਸ਼ਹੀਦ ਹੋ ਗਿਆ ਜੀ, ਉਹਦੇ ਪਰਿਵਾਰ ਦੀ
ਸਰ, ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਲਈ ਵੀ।
ਉਹ ਅੰਦਰ ਸਲੂਟ ਕਰਕੇ ਆਏ ਆ।
ਮੰਗ ਹੈ ਕਿ ਉਹਨਾਂ।
ਜਵਾਨ ਜਿਹੜਾ ਸ਼ਹੀਦ ਹੋਇਆ, ਉਹਨੂੰ ਸਲੂਟ ਕੀਤਾ। ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦਿੰਦਾ, ਉਹ ਸਾਰੀਆਂ ਸਹੂਲਤਾਂ ਉਸ ਪਰਿਵਾਰ ਨੂੰ ਦਿੱਤੀਆਂ ਜਾਣ।